ਇਸ ਟਾਈਮ ਅਸੀਂ ਖੜ੍ਹੇ ਹਾਂ ਹਲਕਾ ਸ਼ੁਤਰਾਣਾ ਦੇ ਪਿੰਡ ਰਾਮਪੁਰਾ ਪੜਤਾ ਪੈਂਦਾ ਹੈ, ਘੱਗਰੋਂ ਪਾਰ ਪੈਂਦਾ ਹੈ, ਇਹ ਪਛੜਿਆ ਹੋਇਆ ਪਿੰਡ ਹੈ। ਇੱਥੇ ਛੇਤੀ ਕਰਕੇ ਕੋਈ ਲੀਡਰ ਵੀ ਨਹੀਂ ਪਹੁੰਚਦਾ, ਜਦੋਂ ਵੋਟਾਂ ਹੁੰਦੀਆਂ ਨੇ ਉਦੋਂ ਬਸ ਲੀਡਰ ਆਉਂਦੇ ਨੇ। ਤੇ ਇਸ ਟਾਈਮ ਬਾਈ ਜੀ ਖੜ੍ਹੇ ਨੇ, ਸਾਬਕਾ ਸਰਪੰਚ ਰਾਮਪੁਰਾ ਪੜਤਾ ਦੇ। ਹਾਂਜੀ, ਕੀ ਕਹਿਣਾ ਚਾਹੋਗੇ ਜੀ ਤੁਸੀਂ, ਕੀ ਸਥਿਤੀ ਹੈ ਜੀ ਇੱਥੇ ਜਿਹੜੀ ਘੱਗਰ ਦੀ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵਿੰਦਰ ਸਿੰਘ, ਸਰਪੰਚ ਪਿੰਡ ਰਾਮਪੁਰ ਪੜਤਾ, ਜੋ ਸ਼ੁਤਰਾਣੇ ਹਲਕੇ ਦੇ ਵਿੱਚ, ਪਟਿਆਲੇ ਜ਼ਿਲ੍ਹੇ ਦੇ ਵਿੱਚ ਸਾਰਿਆਂ ਨਾਲੋਂ ਲਾਸਟ ਪਿੰਡ ਹੈ ਰਾਮਪੁਰ ਪੜਤਾ ਪੈਂਦਾ। ਇਸ ਜਿੱਥੇ ਜਗ੍ਹਾ ਆਪਾਂ ਖੜ੍ਹੇ ਆ, ਇਸ ਤੇ ਪੰਜਾਬ ਦੇ ਤਿੰਨ ਪਿੰਡ ਆ, ਇਹ ਰਾਮਪੁਰ ਪੜਤਾ, ਇਹ ਦਵਾਰਕਾਪੁਰ ਤੇ ਔਜਾ। ਜਿਹੜੀ ਗੱਲ ਆ ਸਰਕਾਰਾਂ ਦੀ ਵੀ ਘੱਗਰ ਬਾਦਸ਼ਾਹਪੁਰ ਤੋਂ ਪੁਲ ਦੇ ਉੱਪਰੋਂ ਹੀ ਜਿੰਨੇ ਲੀਡਰ ਆ ਜਾਂ ਡੀਸੀ ਆ ਜਾਂ ਅਫਸਰ ਆ, ਜਿੰਨੇ ਆ ਪ੍ਰਸ਼ਾਸਨ ਆ, ਉਹ ਘੱਗਰ ਪੁਲ ਤੋਂ ਹੀ ਦੇਖ ਕੇ ਮੁੜ ਜਾਂਦਾ। ਜਿਹੜੇ ਇਹ ਤਿੰਨ ਪਿੰਡ ਆ, ਬਿਲਕੁਲ ਬਾਦਸ਼ਾਹਪੁਰ ਤੋਂ 5-4 ਫੁੱਟ ਨਿਵਾਣ ਤੇ ਹੀ ਪਿੰਡ ਵਸੇ ਹੋਏ ਆ। ਇਹਨਾਂ ਪਿੰਡਾਂ ਦੀ ਮੇਨ ਜਿਹੜੀ ਸਮੱਸਿਆ ਅੱਜ ਤੋਂ 50 ਸਾਲ ਪਹਿਲਾਂ, ਤੁਹਾਨੂੰ ਮੈਂ ਸਾਹਮਣੇ ਦਿਖਾਨਾ, ਇੱਕ ਘੱਗਰ ਦਾ ਇਹ ਜਿਹੜਾ ਸਰਕਾਰੀ ਬੰਨ੍ਹ ਬੰਨ੍ਹਿਆ ਹੋਇਆ, ਇਹ ਬੰਨ੍ਹ ਜਿਹੜਾ ਘੱਗਰ ਤੋਂ ਤਕਰੀਬਨ 1 ਕਿਲੋਮੀਟਰ ਦੀ ਦੂਰੀ ਦੇ ਕਰੀਬ ਪੈਂਦਾ। ਦੇਖੋ, ਜਿਹੜੀ ਇਹ ਬੰਨ੍ਹ ਦੇ ਅੰਦਰ, ਘੱਗਰ ਦੇ ਅੰਦਰ ਜ਼ਮੀਨਾਂ ਪੈਂਦੀਆਂ, ਇਹ ਤਕਰੀਬਨ 2000 ਏਕੜ ਦੇ ਕਰੀਬ ਜੋ ਜ਼ਮੀਨ ਆ, ਉਹ ਸਾਰੀ ਤਬਾਹ ਹੋ ਜਾਂਦੀ ਆ, ਜਿਹਦਾ ਹੁਣ ਤੁਸੀਂ ਇੱਕ ਮੌਕੇ ਤੇ ਦੇਖ ਵੀ ਸਕਦੇ ਆ ਵੀ ਆਹ ਪਾਣੀ ਇਸ ਇਲਾਕੇ ਦੇ ਵਿੱਚ ਇਸ ਟਾਈਮ ਪਹੁੰਚ ਗਿਆ। ਜਦ ਕਿ ਪ੍ਰਸ਼ਾਸਨ ਨੂੰ ਅਸੀਂ ਬੜੇ ਸਾਲ ਹੋ ਗਏ ਇਸ ਗੱਲਾਂ ਦੀਆਂ ਬੇਨਤੀ ਕਰਦਿਆਂ ਨੂੰ ਵੀ ਜਿਹੜਾ ਇਹ ਬੰਨ੍ਹ ਇਸ ਏਰੀਏ ਦੇ ਵਿੱਚ ਬਣਿਆ ਹੋਇਆ ਹੈ, ਘੱਗਰ ਤੋਂ 1 ਕਿਲੋਮੀਟਰ ਪਿੱਛੇ ਆ ਜਿਹੜਾ ਘੱਗਰ ਆ, ਤੇ ਉਹਦੇ ਵਿੱਚ ਇਹ ਝੀਲ ਦਾ ਰੂਪ ਧਾਰਨ ਕਰ ਜਾਂਦਾ। ਜੇ ਬੰਨ੍ਹ ਇਹ ਘੱਗਰ ਦੇ ਕੰਢੇ ਤੇ ਆ, ਦੇਖੋ ਬਿਲਕੁਲ ਘੱਗਰ ਨਾਲ ਆ ਗਿਆ। ਜੇ ਇਹੀ ਬੰਨ੍ਹ ਉੱਥੇ ਘੱਗਰ ਦੇ ਕੰਢੇ ਦੇ ਉੱਪਰ ਬੰਨ੍ਹਿਆ ਹੋਵੇ ਤੇ ਆਹ ਜਿਹੜੀ ਇਲਾਕੇ ਦੀ ਜਿੰਨੀ ਫਸਲ ਆ ਸਾਰੀ ਬਚ ਸਕਦੀ ਆ। ਜਦੋਂ 2023 ਦੇ ਵਿੱਚ ਫਲੱਡ ਆਇਆ ਸੀ, ਅਸੀਂ ਉਦੋਂ ਵੀ ਮੰਗ ਰੱਖੀ ਸੀ ਵੀ ਜੇ ਸਾਨੂੰ ਇਹ ਤੁਸੀਂ ਬੰਨ੍ਹ ਵਾਸਤੇ ਮਸ਼ੀਨਾਂ ਦੇ ਦਿਓ, ਜ਼ਮੀਨਾਂ ਸਾਡੀਆਂ, ਮੈਨੂੰ ਨਹੀਂ ਲੱਗਦਾ ਵੀ ਹਫ਼ਤੇ ਦੇ ਅੰਦਰ ਅੰਦਰ ਇਹ ਬੰਨ੍ਹ ਬੰਨ੍ਹ ਸਕਦਾ ਤੇ ਇਹ 2000 ਦੇ ਏਕੜ ਦੇ ਕਰੀਬ ਫਸਲ ਬਚ ਸਕਦੀ ਆ। ਪਰ ਸਾਡੀ ਬਦਕਿਸਮਤੀ ਵੀ ਸਾਡਾ ਜਿਹੜਾ ਹਲਕਾ ਰਿਜ਼ਰਵ ਹੋਣ ਕਰਕੇ ਜਿਹੜੇ ਇੱਥੋਂ ਦੇ ਵਿਧਾਇਕ ਆ ਕੁਲਵੰਤ ਸਿੰਘ, ਉਹ ਸਾਨੂੰ ਬਿਲਕੁਲ ਹੀ ਮਤਲਬ ਇਹ ਲੱਗੇ ਆ ਵੀ ਜਿਵੇਂ ਇਹਨਾਂ ਨੂੰ ਕੋਈ ਜਾਣਕਾਰੀ ਨਹੀਂ ਹੁੰਦੀ ਕਿਸੇ ਕੰਮ ਦੀ। ਦੇਖੋ ਤੁਸੀਂ, ਆਹ ਜਿਹੜਾ ਰਸਤਾ ਜਿਹੜੇ ਉੱਪਰ ਦੀ ਆਪਾਂ ਖੜ੍ਹੇ ਆ, ਇਸ ਰਸਤੇ ਦੇ ਉੱਪਰ ਨਾ ਕੋਈ ਮਿੱਟੀ, ਨਾ ਕਿਸੇ ਤਰ੍ਹਾਂ ਦੀ ਕੋਈ ਸਾਰ। ਜਦੋਂ ਫਲੱਡ ਆਇਆ, ਉਦੋਂ ਸਾਨੂੰ 4 ਕੁ ਦਿਨਾਂ ਦੇ ਵਿੱਚ ਵਿਸ਼ਵਾਸ ਦਿਵਾਇਆ ਸੀ, ਤੁਹਾਡਾ ਰਸਤਾ ਹੁਣੇ ਤਿਆਰ ਕਰ ਦਾਂਗੇ, ਐਂ ਕਰ ਦਾਂਗੇ, ਉਹ ਕਰ ਦਾਂਗੇ, ਪਰ ਕੁਛ ਨਹੀਂ ਹੋਇਆ। ਪਰਸੋਂ ਮੀਡੀਆ ਵਾਲੇ ਸੱਜਣ ਮਿੱਤਰ ਆਏ ਸੀ, ਉਹਨਾਂ ਨੇ ਆ ਕੇ ਪੁੱਛਿਆ, ਜਿਹੜਾ ਉਹ ਬੰਨ੍ਹ ਸਾਡਾ ਜਿਹੜਾ ਪਾਰੋਂ ਪਾਣੀ ਇੱਧਰਲੇ ਬੰਨੇ ਡਿੱਗਦਾ ਸੀ, 5-7 ਫੁੱਟ ਦਾ ਉੱਚਾ ਪਾਣੀ ਸੀ, ਉੱਥੇ ਬੰਨ੍ਹ ਦੇ ਉੱਪਰ ਲਗਭਗ 40-50 ਫੁੱਟ ਦਾ ਇੱਕ ਟੋਆ ਬੰਨ੍ਹ ਦੇ ਉੱਪਰ ਪੈ ਗਿਆ ਸੀ। ਉਹ ਟੋਆ ਵੀ ਅਸੀਂ ਰੌਲਾ ਪਾਉਣ ਤੋਂ ਬਾਅਦ ਕੱਲ੍ਹ ਇੱਕ ਟਿੱਪਰ ਉਹਨਾਂ ਨੇ, ਸਰਕਾਰ ਨੇ ਭੇਜਿਆ, ਉਹ ਟਿੱਪਰ ਨੇ ਉਹ ਜਿਹੜਾ ਟੋਆ ਕੁਝ ਪਰਸੈਂਟ ਬੰਦ ਹੋਇਆ, ਪਰ ਪ੍ਰੋਪਰ ਜਿੱਦਾਂ ਉਹਨੂੰ ਰਸਤੇ ਨੂੰ ਚਾਲੂ ਕਰਨਾ ਚਾਹੀਦਾ, ਉਹ ਨਹੀਂ ਕੀਤਾ। ਜਿਹੜੀ ਗੱਲ ਹੈ, ਇੱਥੇ ਆਪਣੇ ਹਲਕੇ ਦੇ ਜਿਹੜੇ ਡੀਸੀ ਮੈਡਮ ਆ, ਉਹਨਾਂ ਨੇ ਸਾਡੀ ਸਾਰ ਲਈ। ਉਹਨੂੰ ਅਸੀਂ ਕਿਹਾ ਵੀ ਸਾਨੂੰ ਤੁਸੀਂ ਜ਼ਿਆਦਾ ਨਹੀਂ ਜੀ, ਆਹ ਜਿਹੜਾ ਕੁਛ ਇਲਾਕੇ ਵਾਸਤੇ ਸਾਨੂੰ ਜੇਸੀਬੀ ਉਹ ਦੇ ਦਿਓ 2-4 ਘੰਟੇ ਵਾਸਤੇ। ਉਹਨਾਂ ਨੇ ਫੌਰੀ ਏਡੀਸੀ ਦੀ ਡਿਊਟੀ ਲਾ ਕੇ ਸਾਨੂੰ 2 ਦਿਨ ਜੇਸੀਬੀ ਦਿੱਤੀ, ਅਸੀਂ ਉਹਦਾ ਸ਼ੁਕਰਗੁਜ਼ਾਰ ਹਾਂ। ਹੁਣ ਜਿਹੜੀ ਗੱਲ ਰਹੀ ਸਰਕਾਰਾਂ ਦੀ, ਤੁਸੀਂ ਦੇਖਦੇ ਹੋ ਜਿਹੜੀ ਇੱਥੇ ਪੋਲੀਟੀਕਲ ਰਿਜ਼ਰਵ ਸੀਟ ਹੋਣ ਕਰਕੇ ਸਾਡੀ ਤਾਂ ਬਦਕਿਸਮਤੀ ਆ ਵੀ 50 ਸਾਲਾਂ ਤੋਂ ਅਸੀਂ ਇਹੀ ਕੁਛ ਦੇਖਦੇ ਆਏ ਹਾਂ, ਜਿੰਨੀ ਕਿ ਸਾਡੀ ਉਮਰ ਹੋ ਗਈ, ਵੀ ਕੋਈ ਵੀ ਜਿਹੜਾ ਵੀ ਐਮਐਲਏ ਆਉਂਦਾ, ਸਾਨੂੰ ਤਾਂ ਨਹੀਂ ਕਿਸੇ ਨੇ ਅੱਜ ਤੱਕ ਕੋਈ ਇਸ ਇਲਾਕੇ ਨੂੰ ਤਰੱਕੀ ਬਖਸ਼ੀ। ਤੁਸੀਂ ਦੇਖੋ, ਜਿਹੜੇ ਇਸ ਇਲਾਕੇ ਦੇ ਵਿੱਚ ਪੁਲ ਬਣੇ ਆ ਸ਼ੁਤਰਾਣੇ ਹਲਕੇ ਦੇ ਵਿੱਚ, ਉਹ ਸਾਰੇ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਦੇ ਬਣਾਏ ਹੋਏ ਆ। ਕੋਈ ਵੀ ਸੜਕ, ਕੋਈ ਵੀ ਹੋਰ ਕੰਮ ਸਾਡੇ ਏਰੀਏ 'ਚ ਨਹੀਂ ਹੋਇਆ। ਜਿਹੜੇ ਸਕੂਲ ਆ, ਉਹ ਵੀ 50-50 ਸਾਲਾਂ ਦੇ ਬਣੇ ਹੋਏ ਆ। ਕੋਈ ਵੀ ਸਾਡੇ ਹਲਕੇ ਦਾ, ਸ਼ੁਤਰਾਣੇ ਹਲਕੇ ਦਾ, ਜਾਂ ਮੈਂ ਇਹ ਕਹਿ ਸਕਦਾ ਵੀ ਕੋਈ ਵੀ ਕੰਮ ਕਿਸੇ ਵੀ ਪਾਰਟੀ ਨੇ ਹਜੇ ਤੱਕ ਨਹੀਂ ਕੀਤਾ।
ਜਿਹੜਾ ਇਹ ਪੁਲ ਦੀ ਤੁਸੀਂ ਗੱਲ ਕਰੀ ਹੈ ਜੀ, ਤੁਹਾਡੀ 50 ਸਾਲ ਦੀ ਉਮਰ ਹੋ ਗਈ ਜੀ। ਤੇ ਜਦੋਂ ਪੁਲ ਨਹੀਂ ਹੁੰਦਾ ਸੀ, ਉਦੋਂ ਤੁਹਾਡੇ ਰਸਤੇ ਦਾ ਕੀ ਹਾਲ ਸੀ ਜੀ? ਕਿਵੇਂ ਤੁਸੀਂ ਉਧਰਲੇ ਇਲਾਕੇ ਨਾਲ ਜੁੜਦੇ ਸੀ?
ਇਹ ਜਿਹੜੇ ਸਾਡੇ ਉਸ ਟਾਈਮ ਇਹ ਘੱਗਰ ਦੇ ਵਿੱਚ ਇੱਕ ਕਿਸ਼ਤੀ ਹੁੰਦੀ ਸੀ, ਜਿਹੜੀ ਇੱਕ ਬਾਦਸ਼ਾਹਪੁਰ ਦਾ ਉਹਦੇ ਉੱਤੇ ਮਲਾਹ ਰੱਖਿਆ ਹੋਇਆ ਸੀਗਾ। ਅੱਛਾ ਜੀ। ਇਸ ਇਲਾਕੇ ਦੇ ਵਿੱਚੋਂ ਹਾੜ੍ਹੀ ਸਾਉਣੀ ਉਹ ਸਾਡੇ ਤੋਂ ਜਿਸ ਤਰ੍ਹਾਂ ਦਾਣੇ ਲੈ ਜਾਂਦਾ ਸੀਗਾ। ਹਾਂਜੀ। ਉਹ 6 ਮਹੀਨੇ ਸਾਰੀ ਸਵਾਰੀਆਂ ਨੂੰ ਇੱਧਰ ਉੱਧਰ ਲੰਘਾਈ ਜਾਂਦਾ ਸੀ। ਹਾਂਜੀ। ਸਾਡੇ ਜਦੋਂ ਘੱਗਰ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਹੋ ਜਾਂਦਾ ਸੀ, ਹਾਂਜੀ। ਉਦੋਂ ਅਸੀਂ ਪੈਦਲ ਹੀ ਜਾਂਦੇ ਸੀ ਜਾਂ ਸਾਈਕਲ ਸੀ, ਤੇ ਜਦੋਂ ਥੋੜ੍ਹਾ ਜਿਹਾ ਜ਼ਿਆਦਾ ਆ ਜਾਂਦਾ ਸੀ, ਉਦੋਂ ਸਾਡੇ ਟਰੈਕਟਰ ਵਗੈਰਾ ਇੱਥੇ ਬੰਦ ਹੋ ਜਾਂਦੇ ਸੀ। ਹਾਂਜੀ। ਤੇ ਫਿਰ ਉਹ ਤੋਂ ਬਾਅਦ 1993 ਦੇ ਵਿੱਚ ਕਾਰ ਸੇਵਾ ਵਾਲੇ ਬਾਬਾ ਗੁਰਮੇਲ ਸਿੰਘ ਜੀ ਫੁੱਲ, ਹਾਂਜੀ। ਜੋ ਬਾਬਾ ਹਰਬੰਸ ਸਿੰਘ ਜੀ ਮਹਾਂਪੁਰਖ ਬੰਗਲਾ ਸਾਹਿਬ ਵਾਲੇ, ਉਹਨਾਂ ਦੇ ਵਰਸਾਏ ਬਾਬਾ ਬਖਸ਼ੀਸ਼ ਸਿੰਘ ਜੀ, ਬਾਬਾ ਗੁਰਮੇਲ ਸਿੰਘ ਜੀ ਫੁੱਲ, ਜਿਹੜੇ ਹੁਣ ਮੌਜੂਦਾ ਮੁਖੀ ਬਾਬਾ ਬਲਬੀਰ ਸਿੰਘ ਜੀ ਗੜ੍ਹੀ ਸੇਵਾ ਵਾਲੇ। ਹਾਂਜੀ। ਇਹ ਮਹਾਂਪੁਰਸ਼ਾਂ ਨੇ 1993 ਦੇ ਵਿੱਚ ਇੱਥੇ ਟੱਪਾ ਲਾ ਕੇ ਬਾਬਾ ਗੁਰਮੇਲ ਸਿੰਘ ਜੀ ਫੁੱਲ ਨੇ 1995 ਦੇ ਵਿੱਚ ਪੁਲ ਨੂੰ ਤਿਆਰ ਕੀਤਾ। ਇਸ ਸਾਡੇ ਵਾਲੇ ਪੁਲ ਤੋਂ ਬਾਅਦ ਨੇਟੂ ਇੱਥੋਂ 4-5 ਕਿਲੋਮੀਟਰ ਤੋਂ ਉਹ ਪੁਲ ਬਣਾਇਆ, ਹਾਂਜੀ। ਰਸੌਲੀ ਵਾਲਾ ਪੁਲ ਬਣਾਇਆ, ਚੰਦਪੁਰੇ ਵਾਲਾ ਪੁਲ ਬਣਾਇਆ, ਸਾਗਰੇ ਵਾਲਾ ਪੁਲ ਬਣਾਇਆ। ਹਾਂਜੀ। ਇਸ ਏਰੀਏ ਦੇ ਵਿੱਚ ਜਿੰਨੇ ਕੁ ਲਗਭਗ ਪੁਲ ਬਣੇ ਆ, ਉਹ ਸਾਰੇ ਮਹਾਂਪੁਰਸ਼ਾਂ ਦੀ ਉਹ ਦੇਣ ਆ। ਤਕਰੀਬਨ ਜਿਹੜੀ ਸਾਡੇ ਇਲਾਕੇ ਦੇ ਵਿੱਚ ਕਿਸੇ ਵੀ ਪਾਰਟੀ ਨੇ ਨਾ ਕੋਈ ਰਸਤਾ, ਨਾ ਕੋਈ ਪੁਲ, ਨਾ ਕੋਈ ਸਾਰ। ਜਿਹੜਾ ਪੁਲ ਬਣਿਆ ਉਹਦੇ ਉੱਪਰ ਹਜੇ ਤੱਕ ਤੁਸੀਂ ਇਹ ਦੇਖ ਲਓ, 1995 ਦਾ ਪੁਲ ਬਣਿਆ ਹੋਇਆ, ਉਹਦੇ ਉੱਪਰ ਦੀ ਹਜੇ ਵੀ ਕਿਸੇ ਵੀ ਸਰਕਾਰ ਨੇ ਉਹਦੇ ਉੱਪਰ ਕੋਈ ਲੁੱਕ ਵਗੈਰਾ ਤੱਕ ਨਹੀਂ ਪਾਈ, ਨਾ ਉਹਦੀ ਕੋਈ ਰਿਪੇਅਰ ਹੀ ਕੀਤੀ ਆ, ਨਾ ਕੋਈ ਸਾਰ ਹੀ ਲਈ ਆ। ਪਿਛਲੇ 5-4 ਸਾਲ ਹੋਏ ਮਹਾਂਪੁਰਸ਼ ਫੇਰ ਆਏ, ਜਿਹੜਾ ਉਹ ਸਾਈਡਾਂ ਤੇ ਜੰਗਲਾ ਸੀਗਾ, ਉਹ ਦੁਬਾਰਾ ਰਿਪੇਅਰ ਕਰਕੇ ਗਏ ਆ। ਹੁਣ ਤੁਸੀਂ ਦੇਖ ਸਕਦੇ ਹੋ, ਪੁਲ ਦੇ ਜਿੱਥੋਂ ਖਤਮ ਹੁੰਦਾ, ਪਰਲੇ ਬੰਨੇ ਇੱਕ ਟੋਆ ਪਾਇਆ ਹੋਇਆ ਸੜਕ ਦੇ ਵਿਚਾਲੇ, ਉਹ ਨਹੀਂ ਟੋਆ ਬੰਦ ਕਰ ਸਕੀ ਸਰਕਾਰ। ਹੋਰ ਤਾਂ ਪੁਲ ਵਗੈਰਾ ਤਾਂ ਜਾਂ ਰਸਤੇ ਕੀ ਬਣਾਉਣੇ ਆ, ਅਸੀਂ ਇਹਨਾਂ ਤੋਂ ਆਸ ਹੀ ਨਹੀਂ ਹੈਗੀ ਸਾਨੂੰ ਵੀ ਸਾਡਾ ਹੁਣ ਕਰਨਗੇ, ਅਸੀਂ ਤਾਂ ਖਹਿੜਾ ਹੀ ਛੱਡਤਾ।
ਠੀਕ ਹੈ ਜੀ। ਹੁਣ ਜਿਹੜਾ ਇਹ ਜ਼ਮੀਨਾਂ ਦੇ ਵਿੱਚ ਇਸ ਟਾਈਮ ਪਾਣੀ ਹੈ, ਇਹ ਘੱਗਰ ਦਾ ਪਾਣੀ ਆ ਕੇ ਵੜਿਆ ਜੀ?
ਬਿਲਕੁਲ ਜੀ, ਇਹ ਦੇਖੋ ਜਿਹੜਾ ਹੈ ਉਹ ਤੁਸੀਂ ਦੇਖੋ ਇੱਕ ਸਾਹਮਣੇ, ਉਹ ਸਾਹਮਣੇ ਕਾਠ ਪਿੰਡ ਆ, ਉਹਦੇ ਸਾਹਮਣੇ ਇਹ ਮਤਲਬ ਨਿਮਾਣ ਪੈਂਦੀ ਆ, ਉੱਥੋਂ ਇਸ ਏਰੀਏ ਦਾ ਪਾਣੀ ਇਹ ਸਾਰਾ ਇੱਥੇ ਇਕੱਠਾ ਹੋ ਕੇ ਇਸ ਏਰੀਏ 'ਚ ਚੱਲ ਜਾਂਦਾ। ਜੇ ਤੁਸੀਂ ਦੇਖੋ ਵੀ ਆਹ ਜਿਹੜਾ ਬੰਨ੍ਹ ਬੰਨ੍ਹਿਆ ਹੋਇਆ, ਇਹ ਬੰਨ੍ਹ ਘੱਗਰ ਦੇ ਕੰਢੇ ਦੇ ਉੱਪਰ ਬੰਨ੍ਹ ਕੇ ਇਹ ਸੀ ਟਾਈਪ ਬਣ ਜਾਂਦਾ ਇੱਥੋਂ ਐਂ।
ਅੱਛਾ ਜੀ।
ਆਈਂ ਆ ਕੇ ਉਹ ਉੱਥੋਂ 1 ਕਿਲੋਮੀਟਰ ਦਾ ਏਰੀਆ ਲਗਭਗ ਐਂ ਘੁੰਮ ਜਾਂਦਾ, ਕਿਲੋਮੀਟਰ ਐਂ ਨੂੰ ਚਾਰ ਚੁਫੇਰਾ। ਤੇ ਜੇ ਰਸਤਾ ਬਣ ਜੇ, ਇਹ ਪੁਲ ਉੱਪਰ ਦੀ ਬਣ ਜੇ, ਤੇ ਇਹ ਨਾ ਬੰਨ੍ਹ ਉੱਪਰ ਦੀ ਬਣ ਜੇ ਤੇ ਇਹ ਸਾਰਾ ਇਲਾਕਾ ਬਚ ਸਕਦਾ। ਅਸੀਂ ਤਾਂ ਕਹਿਣ ਜੋਗੇ ਆਂ, ਕਹੀ
ਨਹੀਂ, ਜਿਸ ਤਰ੍ਹਾਂ ਕਿ ਘੱਗਰ ਦੇ ਵਿੱਚ ਜਿਹੜੇ ਮੋੜ ਨੇ, ਬਾਹਲੇ ਕਸੂਤੇ ਮੋੜ, ਜੇ ਇਹ ਸਿੱਧਾ ਕੀਤਾ ਜਾਵੇ, ਜ਼ਮੀਨ ਰਿਕਵਾਇਰ ਕਰਕੇ, ਤਾਂ ਸਿੱਧਾ ਕਰਨ ਦੇ ਨਾਲ ਕੁਝ ਸਮੱਸਿਆ ਦਾ ਹੱਲ ਹੋਊ?
ਦੇਖੋ, ਸਿੱਧਾ ਕਰਨਾ ਸਮੱਸਿਆ ਦਾ ਹੱਲ ਤਾਂ ਹੋ ਸਕਦਾ, ਹਾਂਜੀ। ਪਰ ਜਿਹੜੀਆਂ ਆਪਣੀਆਂ ਸਰਕਾਰਾਂ ਇਸ ਲੈਵਲ ਤੇ ਇੱਕ ਮੈਨੂੰ ਨਹੀਂ ਲੱਗਦਾ ਵੀ ਪਹੁੰਚ ਸਕਦੇ। ਅਸੀਂ ਤੇ ਇਹੀ ਕਹਿੰਦੇ ਹਾਂ ਵੀ ਜਿਵੇਂ ਆਪਣੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਹੈ, ਹਾਂਜੀ। ਦੋਨੋਂ ਬੰਨੇ ਇੱਕ ਇੱਕ ਕਿੱਲਾ ਇਹਨਾਂ ਨੇ ਰਿਕਵਾਇਰ ਕਰਕੇ, ਹਾਂਜੀ, ਘੱਗਰ ਨੂੰ ਚੌੜਾ ਕਰਤਾ। ਹਾਂਜੀ। ਅਸੀਂ ਵੀ ਕਹਿੰਦੇ ਹਾਂ ਵੀ ਦੋਵੇਂ ਬੰਨੇ ਇੱਕ ਇੱਕ ਕਿੱਲਾ ਚੌੜਾ ਕਰਕੇ ਦੋਵੇਂ ਬੰਨੇ ਬੰਨ੍ਹ ਬਣਾ ਕੇ ਉਸ ਤਰ੍ਹਾਂ ਹੀ ਇਹ ਇਸ ਪਟਿਆਲਾ ਜ਼ਿਲ੍ਹਾ ਵੀ ਹੋ ਜੇ ਤਾਂ ਕਾਫੀ ਰਾਹਤ ਮਿਲ ਸਕਦੀ ਹੈ। ਜਿਹੜੀ ਗੱਲ ਚੌੜੇ
ਜਿਸ ਤਰ੍ਹਾਂ ਕਿ ਉਹ ਘੱਗਰ ਅੱਗੋਂ ਚੌੜਾ ਤਾਂ ਜ਼ਰੂਰ ਹੋ ਗਿਆ, ਪਰ ਜਿਹੜੇ ਸਾਈਫਨ ਬਣੇ ਨੇ, ਹਾਂਜੀ। ਜਿਹੜਾ ਇੱਕ ਮੇਨ ਸਾਈਫਨ ਹੈ, ਜਿਹੜਾ ਉਹਦੇ ਚਾਰ, ਪੰਜ, ਛੇ ਦਰ ਜਿਹੜੇ ਬਣੇ ਹੋਏ ਨੇ।
ਖਨੌਰੀ?
ਖਨੌਰੀ ਜੀ। ਉਸੇ ਵਿੱਚ ਦੀ ਇੱਕ ਸਾਈਫਨ ਵਿੱਚ ਦੀ ਹੀ ਪਾਣੀ ਜਾਂਦਾ ਹੈ। ਜੇਕਰ ਸਾਈਫਨ ਹੋਰ ਬਣਾਏ ਜਾਣ ਜਾਂ ਭਾਖੜਾ ਨਹਿਰ ਨੂੰ ਨੀਚੇ ਦੀ ਕਰਿਆ ਜਾਵੇ, ਤਾਂ ਲੱਗਦਾ ਨਹੀਂ ਤੁਹਾਨੂੰ ਵੀ ਇੱਥੇ ਪਾਣੀ ਇੰਨੀ ਮਾਤਰਾ 'ਚ ਨਹੀਂ ਇਕੱਠਾ ਹੋ ਸਕਦਾ?
ਦੇਖੋ, ਬਿਲਕੁਲ, ਜਿਹੜੇ ਪਾਣੀ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਵੀ ਪਾਣੀ ਦਾ ਲੈਵਲ ਬਹੁਤ ਜ਼ਿਆਦਾ।
ਹਾਂਜੀ, ਜਿਵੇਂ ਘੱਗਰ ਚੌੜਾ ਕਰੇ ਦਾ ਕੋਈ ਫਾਇਦਾ ਨਹੀਂ ਹੋਇਆ, ਕਿਉਂਕਿ ਸਾਈਫਨ ਵਿੱਚ ਦੀ ਤਾਂ ਉਨਾ ਹੀ ਪਾਣੀ, ਉਹਦੀ ਤਾਂ ਉਨੀ ਕੁ
ਨਹੀਂ, ਜਿਹੜਾ ਚੌੜਾ ਉਸ ਤੋਂ ਅੱਗੇ ਜਾ ਕੇ ਹੋਇਆ।
ਹਾਂਜੀ।
ਜਿਹੜਾ ਘੱਗਰ ਚੌੜਾ ਹੋਇਆ, ਉਸ ਪੁਲ ਤੋਂ ਬਾਅਦ 'ਚ ਚੌੜਾ, ਨਾ ਕਿ ਪਹਿਲਾਂ।
ਹਾਂਜੀ।
ਜਿਹੜੀ ਗੱਲ ਤੁਸੀਂ ਕਹਿੰਦੇ ਹੋ ਵੀ ਉਹ ਸੈਂਫਨ, ਉਹ ਜੇ ਹੁਣ ਘੱਗਰ ਮਤਲਬ ਦੋਏ ਬੰਨਿਓਂ ਚੌੜਾ ਕਰਕੇ ਉਹ ਬਣ ਜਾਣ, ਚੌੜਾਈ ਹੋ ਜਾਏ, ਉਹਦਾ ਸੈਂਫਨ ਹੋਰ ਬਣ ਜਾਣ, ਪਾਣੀ ਦੀ ਨਿਕਾਸੀ ਤਾਂ ਨਿਕਲਣ ਲਈ ਪ੍ਰਬੰਧ ਤਾਂ ਸਰਕਾਰ ਨੂੰ ਚਾਹੀਦਾ ਹੀ ਆ, ਜਿੰਨੇ ਵੱਧ ਹੋ ਜਾਣ ਓਨੇ ਥੋੜ੍ਹੇ, ਕਿਉਂਕਿ ਪਾਣੀ ਦੀ ਕੋਈ ਲਿਮਟ ਤਾਂ ਹੈ ਨਹੀਂ। ਹੁਣ ਦੇਖੋ ਤੁਸੀਂ, ਜਿਹੜਾ ਮਾਰਕੰਡੇ ਦਾ ਪਾਣੀ, ਹਾਂਜੀ। ਉਹ ਬਹਿਰ ਸਾਹਿਬ ਬਸੌਲ ਲਾਗੋਂ ਦੀ ਹੋ ਕੇ ਤੇਈਪੁਰ ਦੇ ਲਾਗੇ ਜਾ ਕੇ ਘੱਗਰ 'ਚ ਡਿੱਗ ਰਿਹਾ ਕੱਲ੍ਹ ਦਾ।
ਹਾਂਜੀ, ਹਾਂਜੀ।
ਉਹ ਇੱਕ ਮੈਂ ਕਹਿੰਦਾ ਵੀ ਇੱਕ ਛੋਟਾ ਘੱਗਰ ਆ ਉਹ।
ਹਾਂਜੀ, ਹਾਂਜੀ।
ਤੇ ਜੇ ਉਹ ਖਨੌਰੀ ਜਾ ਕੇ ਉਹਨੇ ਡਾਬ ਤਾਂ ਲਾਉਣੀ ਹੀ ਲਾਉਣੀ ਆ।
ਹਾਂਜੀ, ਹਾਂਜੀ, ਬਿਲਕੁਲ।
ਤੇ ਉਹ ਜਿਹੜਾ ਡਰੇਨ ਸੀਗੀ, ਉਹਦੀ ਸਾਰੀ ਸਫਾਈ ਹੋਣ ਵਾਲੀ ਸੀ, ਹਾਂਜੀ। ਕਿਉਂਕਿ ਉਹਦੇ 'ਚ ਕੇਲੀ ਵਗੈਰਾ ਫੁੱਲ ਭਰੀ ਹੋਈ ਸੀ। ਆਪਣੇ ਘੱਗਰ 'ਚ ਤਾਂ ਪਾਣੀ ਬੂਟੀ ਆ ਗਈ।
ਕਾਫੀ ਮਾਤਰਾ 'ਚ ਉੱਥੇ ਬੂਟੀ ਆ ਗਈ ਜੀ।
ਉਹ ਬੂਟੀ ਨੇ ਉਹ ਬਿਲਕੁਲ ਡਾਬ ਲੱਗਣੀ ਆ।
ਹਾਂਜੀ, ਹਾਂਜੀ।
ਤੇ ਸਰਕਾਰਾਂ 'ਚ ਚਾਰ ਕੁ ਦਿਨ ਜਦੋਂ ਫਲੱਡ ਆਉਂਦਾ ਉਦੋਂ ਜਾਗਦੀਆਂ, ਜਦੋਂ ਫਲੱਡ ਖਤਮ ਹੋ ਜਾਂਦਾ, ਅਸੀਂ ਜਾਂਦੇ ਆ, ਸਰ ਕੋਈ ਸੁਣਦਾ ਨਹੀਂ। ਜਦ ਨੂੰ ਉਹ ਅਫਸਰ ਜਿਹੜੇ ਹੁੰਦੇ ਆ ਉਹ ਬਦਲ ਜਾਂਦੇ ਆ, ਨਵੇਂ ਆਉਂਦੇ ਆ, ਉਹਨਾਂ ਨੂੰ ਦੱਸਦੇ ਆ, ਉਹਨਾਂ ਨੂੰ ਕੋਈ ਯਾਦ ਹੀ ਨਹੀਂ ਹੁੰਦਾ ਵੀ ਕੀ ਰਾਮਪੁਰ ਪੜਤਾ ਤੇ ਕੀ ਸੜਕ ਤੇ ਕੀ ਪੁਲ। ਹੁਣ ਜਿਹੜੇ ਡੀਸੀ ਮੈਡਮ ਆ, ਜਿਹੜੇ ਪਹਿਲਾਂ ਐਸਡੀਐਮ, ਡੀਸੀ ਹੁੰਦੇ ਸੀ ਆਪਣੇ 2023 'ਚ, ਹਾਂਜੀ। ਉਹਨਾਂ ਨੂੰ ਅਸੀਂ ਇਲਾਕੇ ਦੇ ਵਿੱਚ ਸਾਰੀ ਕੱਲੀ ਕੱਲੀ ਜਾਣਕਾਰੀ ਦਿੱਤੀ ਸੀ, ਹਾਂਜੀ। ਵੀ ਆਹ ਇੱਥੋਂ ਰਸਤਾ ਟੁੱਟਿਆ, ਇੱਥੋਂ ਪੁਲ ਟੁੱਟਿਆ, ਇੱਥੋਂ ਆਹ ਬੰਨ੍ਹ ਟੁੱਟਿਆ, ਇੱਥੋਂ ਫਲਾਨੀ ਚੀਜ਼ ਟੁੱਟੀ। ਉਹ ਡੀਸੀ ਬਦਲ ਗਏ, ਜਿਹੜਾ ਨਵੀਂ ਡੀਸੀ ਆਇਆ, ਹੁਣ ਫਲੱਡ ਆਇਆ, ਇਹ ਦੇਖਣਗੇ, ਜਦੋਂ ਪਾਣੀ ਉਤਰ ਜੂਗਾ ਡੀਸੀ ਹੋਰ ਆ ਜਾਣਗੇ, ਪ੍ਰਸ਼ਾਸਨ ਹੋਰ ਬਦਲ ਜਾਂਦਾ, ਉਹਨਾਂ ਨੂੰ ਉਹ ਗੱਲ ਦਾ ਪਤਾ ਹੀ ਨਹੀਂ ਹੁੰਦਾ। ਜਿਹੜੇ ਸਾਡੇ ਲੋਕਲ ਇੱਥੇ
ਪਰ ਮੁੱਖ ਮੰਤਰੀ ਤਾਂ ਸਾਡੇ 23 ਦੇ ਵਿੱਚ ਵੀ ਭਗਵੰਤ ਮਾਨ ਜੀ ਸੀਗੇ, ਐਮਐਲਏ ਵੀ ਕੁਲਵੰਤ ਸਿੰਘ ਜੀ ਸੀਗੇ।
ਦੇਖੋ, ਜਿਹੜੀ ਮੈਂ ਤਾਂ ਉਹੀ ਕਹਿੰਦਾ ਵੀ ਸਾਡੀ ਜਿਹੜੀ ਕੁਲਵੰਤ ਸਿੰਘ ਜੀ ਤੋਂ ਤਾਂ ਅਸੀਂ ਆਸ ਹੀ ਛੱਡਤੀ। ਹਾਂਜੀ। ਕਿਉਂਕਿ ਕੁਲਵੰਤ ਸਿੰਘ ਨਾ ਤਾਂ ਇਹ ਆਪਦੇ ਪਿੰਡ ਵਾਲਾ ਰਸਤਾ ਨਹੀਂ ਉਹ ਬਣਾ ਸਕਿਆ, ਬਣਾਉਣਾ ਤਾਂ ਦੂਰ ਦੀ ਗੱਲ, ਉਹਨੇ ਆਪਦੇ ਪਿੰਡ ਵਾਲੇ ਰਸਤੇ ਤੇ ਮਿੱਟੀ ਤੱਕ ਨਹੀਂ ਪਾਈ। ਹਾਂਜੀ। ਉਹ ਇਸ ਤਰ੍ਹਾਂ ਹੀ ਸੜਕ ਟੁੱਟੀ ਹੋਈ ਆ। ਅਸੀਂ ਕਿਹਾ ਵੀ ਜਦੋਂ ਉਹਦੇ ਪਿੰਡ ਵਾਲੀ ਸੜਕ ਬਣ ਗਈ, ਫੇਰ ਅਸੀਂ ਆਸ ਰੱਖ ਸਕਦੇ ਹਾਂ ਵੀ ਹੁਣ ਸਾਡੀ ਵੀ ਬਣਾ ਸਕਦਾ। ਹਾਂਜੀ। ਜਦੋਂ ਇਹ ਆਪਦੇ ਪਿੰਡ ਵਾਲਾ ਰਸਤਾ ਨਹੀਂ ਬਣਾ ਸਕਦਾ ਬੰਦਾ, ਉਹ ਐਮਐਲਏ ਕਾਹਦਾ ਹੋਇਆ? ਹਾਂਜੀ। ਉਹ ਕਾਹਦਾ ਲੀਡਰ ਹੋਇਆ ਜਿਹੜਾ ਆਪਣੇ ਪਿੰਡ ਨੂੰ ਨਹੀਂ ਸਾਫ਼ ਸੁਥਰਾ ਰੱਖ ਸਕਦਾ, ਆਪਣੇ ਪਿੰਡ ਦਾ ਰਸਤਾ ਨਹੀਂ ਬਣਾ ਸਕਦਾ? ਅਸੀਂ ਤਾਂ ਉਦੋਂ ਆਸ ਕਰਾਂਗੇ ਜਦੋਂ ਆਪਦਾ ਪਿੰਡ ਵਾਲਾ ਬਣਾਊ, ਫਿਰ ਅਸੀਂ ਕਹਾਂਗੇ ਵੀ ਸਾਡਾ ਵੀ ਹੁਣ ਸ਼ੁਰੂ ਕਰ ਦੇ ਕੰਮ।
ਤੇ ਪਰ ਅਸੀਂ ਤੁਸੀਂ ਸਾਡੇ ਐਮਪੀ ਸਾਹਿਬ ਨੇ ਧਰਮਵੀਰ ਗਾਂਧੀ ਜੀ, ਉਹਨਾਂ ਨਾਲ ਵੀ ਕੋਈ ਤੁਸੀਂ ਕੋਈ ਉਹਨਾਂ ਨੂੰ ਵੀ ਦਿੱਤੀ ਹੈ ਮੰਗ ਕਿ ਕਿਉਂਕਿ ਉਹਨਾਂ ਦੀ ਪਾਵਰ ਸੈਂਟਰ ਦੇ ਵਿੱਚ ਹੈਗੀ, ਉਹ ਮੰਗ ਉਠਾ ਸਕਦੇ ਨੇ। ਘੱਗਰ ਤੇ ਆ ਕੇ ਵੀ ਉਹਨਾਂ ਨੇ ਵੈਸੇ ਮੰਗ ਉਠਾਈ ਹੈ ਕਿ ਇੱਥੇ ਜਿਹੜੇ ਆਪਣੇ ਡੈਮ ਬਣ ਸਕਦੇ ਨੇ।
ਜੇ ਚਾਹੇ ਧਰਮਵੀਰ ਗਾਂਧੀ ਆਇਆ, ਚਾਹੇ ਕੋਈ ਵੀ ਇੱਥੇ ਮਹਾਰਾਣੀ ਆਏ ਆ ਪਹਿਲਾਂ, ਜਾਂ ਕੋਈ ਵੀ ਆਇਆ ਪ੍ਰਸ਼ਾਸਨ, ਜਾਂ ਕੋਈ ਐਮਐਲਏ ਆਇਆ, ਉਹਨਾਂ ਨੂੰ ਸਥਿਤੀ ਤਾਂ ਫਲੱਡ ਦੇ ਟਾਈਮ ਸਾਰੇ ਜਾਇਜ਼ਾ ਲੈਂਦੇ ਹੀ ਸੀ।
ਹਾਂਜੀ।
ਧਰਮਵੀਰ ਗਾਂਧੀ ਵੀ ਉਦੋਂ ਆਉਂਦਾ ਰਿਹਾ ਵੀ ਮੈਂ ਭਾਈ ਤੁਹਾਡੇ ਇਸ ਘੱਗਰ ਦਾ ਹੱਲ ਕਰੂੰ। ਹਾਂਜੀ। ਉਹਨੇ ਆਵਾਜ਼ ਵੀ ਉਠਾਈ, ਹਾਂਜੀ। ਮਹਾਰਾਣੀ ਨੇ ਵੀ ਉਠਾਈ ਵੀ ਘੱਗਰ ਦਾ ਅਸੀਂ ਪਟਿਆਲੇ ਜ਼ਿਲ੍ਹੇ ਨੂੰ ਸਾਫ਼ ਸਫਾਈ ਕਰਕੇ ਇਹਨੂੰ ਚੌੜਾ ਕਰਾਂਗੇ, ਜਿੱਦਾਂ ਸੰਗਰੂਰ ਜ਼ਿਲ੍ਹਾ। ਪਰ ਸਾਡਾ ਜਿਹੜੇ ਅਮਲੀ ਜਾਮਾ ਤਾਂ ਹੋਇਆ ਨਹੀਂ ਨਾ, ਹੱਲ ਤਾਂ ਕੋਈ ਹੋਇਆ ਹੀ ਨਹੀਂ।
ਹਾਂਜੀ, ਜਿਵੇਂ ਸਿਮਰਨਜੀਤ ਸਿੰਘ ਮਾਨ ਨੇ ਆਵਾਜ਼ ਉਠਾਈ ਦੀ, ਉਹਨਾਂ ਦੀ ਸੁਣੀ ਗਈ। ਬੇਸ਼ੱਕ ਬਾਦਲ ਨੇ ਉਹਨਾਂ ਦੇ ਐਮਪੀ ਸਮਾਂ ਲੰਘਣ ਤੋਂ ਬਾਅਦ ਗ੍ਰਾਂਟ ਲਾਈ ਹੈ, ਉਹ ਮਨਜ਼ੂਰ ਹੈ, ਸਿਮਰਨਜੀਤ ਸਿੰਘ ਮਾਨ ਵੱਲੋਂ ਰੌਲਾ ਪਾਇਆ ਗਿਆ, ਪਰ ਮਹਾਰਾਣੀ ਨੇ ਰੌਲਾ ਪਾਇਆ, ਉਹਨਾਂ ਦੀ ਨਹੀਂ ਸੁਣੀ ਗਈ। ਇਹ ਕੀ ਕਾਰਨ ਹੈ ਕਿ ਪਾਵਰ ਦਾ ਕੋਈ ਫਰਕ ਹੁੰਦਾ ਹੈ?
ਜਿਹੜੀ ਸਿਮਰਨਜੀਤ ਸਿੰਘ ਦੀ ਮਾਨ ਦੀ ਗੱਲ ਆ, ਉਹਨੂੰ ਲੋਕ ਸਮਝ ਹੀ ਨਹੀਂ ਸਕੇ।
ਹਾਂਜੀ।
ਸਿਮਰਨਜੀਤ ਸਿੰਘ ਮਾਨ ਦੀ ਗੱਲ ਨੂੰ ਲੋਕ 2-4 ਸਾਲ ਬਾਅਦ ਸਮਝਦੇ ਆ।
ਹਾਂਜੀ।
ਜੋ ਉਹਨਾਂ ਨੇ 2022 ਦੇ ਵਿੱਚ ਇਹ ਗੱਲ ਕਹੀ ਸੀ ਵੀ ਜਿਹੜੇ ਡੈਮ ਬਣ ਰਹੇ ਆ, ਸਾਨੂੰ ਜਦੋਂ ਮਰਜ਼ੀ ਇਹ ਡੋਬ ਦੇਣਗੇ।
ਹਾਂਜੀ।
ਉਹਦੇ ਸਿੱਟੇ ਹੁਣ ਆਪਾਂ ਦੇਖਣ ਲੱਗ ਗਏ ਵੀ ਕੀ ਨਿਕਲ ਰਿਹਾ।
ਹਾਂਜੀ।
ਜਿਹੜੀ ਸਿਮਰਨਜੀਤ ਸਿੰਘ ਮਾਨ ਗੱਲ ਕਰਦਾ, ਲੋਕਾਂ ਉਹਨਾਂ ਦੀ ਜਿਹੜੀ ਚਿੱਠੀ ਆ, ਉਹ ਸਾਰੀ ਦੁਨੀਆ ਦੇ ਵਿੱਚ ਚੱਲਣ ਲੱਗ ਗਈ।
ਹਾਂਜੀ। ਹਾਂਜੀ।
ਸਾਡੇ ਜਿਹੜੇ ਬੱਚੇ ਆ, ਉਰੇ ਤਾਂ ਗੌਰ ਕਿਸੇ ਨੇ ਕੀਤੀ ਨਹੀਂ।
ਹਾਂਜੀ।
ਜਦੋਂ ਬਾਹਰ ਜਾਂਦੇ ਆ, ਹੁਣ ਉੱਥੇ ਉਹ ਲੱਭਦੇ ਆ ਚਿੱਠੀ, ਸਾਨੂੰ ਸਿਮਰਨਜੀਤ ਸਿੰਘ ਮਾਨ ਵਾਲੀ ਮਿਲ ਜੇ, ਗਲ 'ਚ ਸਰੋਪਾ ਪਾਏ ਵਾਲੀ ਮਿਲ ਜੇ।
ਹਾਂਜੀ।
ਜਦੋਂ ਅਸੀਂ ਇੱਥੇ ਗੱਲ ਕਰਦੇ ਆ, ਉਹ ਕਹਿੰਦੇ ਸਿਮਰਨਜੀਤ ਸਿੰਘ ਮਾਨ ਕੌਣ ਆ?
ਹਾਂਜੀ।
ਉੱਥੇ ਹੁਣ ਉਹ ਸਿਮਰਨਜੀਤ ਸਿੰਘ ਮਾਨ ਜਾਣਦਾ ਕਿ ਜਿਹੜਾ ਸਿਮਰਨਜੀਤ ਸਿੰਘ ਮਾਨ ਆ, ਉਹ ਇੱਕ ਦੁਨੀਆ ਨੂੰ ਪੰਜਾਬ ਵਾਲੇ ਕੁਛ ਪਛਾਣ ਸਕੇ, ਕੁਛ ਪਛਾਣ ਸਕੇ ਨਹੀਂ। ਉਹਨਾਂ ਦੀਆਂ ਜਿਹੜੀਆਂ ਅੰਦਰੂਨੀ ਗੱਲਾਂ, ਉਹਨਾਂ ਨੂੰ ਕੋਈ ਨਹੀਂ ਜਾਣ ਸਕਦਾ, ਕਿਉਂਕਿ ਉਹਨਾਂ ਦੀ ਸੋਚ ਬਹੁਤ ਵੱਡੀ ਆ।
ਹਾਂਜੀ।
ਤੇ ਕੈਪਟਨ ਅਮਰਿੰਦਰ ਸਿੰਘ ਦਾ ਸਾਂਢੂ ਆ ਤੇ ਰਾਜੇ ਦਾ ਸਾਂਢੂ ਹੋਣ ਕਰਕੇ ਮੈਂ ਤਾਂ ਉਹਨੂੰ ਰਾਜਾ ਹੀ ਗਿਣਦਾ।
ਹਾਂਜੀ।
ਲੇਕਿਨ ਬਹੁਤ ਵਧੀਆ ਉਹਦੀ ਸੋਚ ਸੀ। ਹੁਣ ਬਜ਼ੁਰਗ ਹੋ ਗਏ, ਸਿਆਣੀ ਉਮਰ ਹੋ ਗਈ, ਉਮਰ ਉਮਰ ਦੇ ਹਿਸਾਬ ਨਾਲ ਉਹਨਾਂ ਦਾ ਫਰਕ ਤਾਂ ਪੈਂਦਾ ਹੀ ਜਾਂਦਾ, ਬੁਢਾਪਾ ਆਈ ਜਾਂਦਾ।
ਹਾਂਜੀ। ਹਾਂਜੀ।
ਉਹ ਗੱਲਾਂ ਤਾਂ ਨਹੀਂ ਬਚਪਨ ਵਾਲੀਆਂ ਰਹਿੰਦੀਆਂ ਜੋ ਅੱਜ ਤੋਂ 20-30 ਸਾਲ ਪਹਿਲਾਂ ਸੀ।
ਹਾਂਜੀ।
ਅੱਜ ਉਹਨਾਂ ਦੀ ਜਿਹੜੀ ਉਮਰ ਆ, ਪਰ ਸੋਚ ਆ ਜਿਹੜੀ ਸਿੱਖਾਂ ਪ੍ਰਤੀ ਬਹੁਤ ਵਧੀਆ ਸੋਚ ਆ, ਬਹੁਤ ਵਧੀਆ ਲੀਡਰ ਆ। ਇਹੋ ਜਿਹੇ ਲੀਡਰ ਨਹੀਂ ਮਿਲਦੇ।
ਗੱਲ ਆਪਣੀ ਚੱਲ ਰਹੀ ਸੀ ਕਿ ਸਿਮਰਨਜੀਤ ਮਾਨ ਦੀ ਗੱਲ ਸੁਣੀ ਗਈ, ਮਹਾਰਾਣੀ ਦੀ ਜਿਹੜੀ ਕਿਉਂ ਨਹੀਂ ਸੁਣੀ ਗਈ? ਜੇਕਰ ਮਹਾਰਾਣੀ ਨੇ ਕੋਈ ਆਵਾਜ਼ ਉੱਥੇ ਉਠਾਈ ਹੈ ਤੇ ਮੈਂ ਤਾਂ ਵੈਸੇ ਸੁਣਿਆ ਨਹੀਂ ਕੋਈ ਸਪੀਚ ਆਈ ਹੋਵੇ।
ਜਿਹੜੀ ਤੁਸੀਂ ਕਿਹਾ ਵੀ ਮਹਾਰਾਣੀ ਦੀ ਆਵਾਜ਼ ਨਹੀਂ ਉਠਾਈ, ਮਹਾਰਾਣੀ ਤੇ ਸਿਮਰਨਜੀਤ ਸਿੰਘ ਮਾਨ ਨੇ, ਜਦੋਂ ਮੈਂ ਉਹਨਾਂ ਦੀ ਖਬਰਾਂ ਸੁਣਦਾ ਸੀ, ਉਹ ਕਹਿੰਦੇ ਵੀ ਅਸੀਂ ਦੋਵਾਂ ਨੇ ਜਾਂ ਦੋ ਚਾਰ ਐਮਪੀਆਂ ਨੇ ਹੋਰ ਰਲ ਕੇ ਇਕੱਠੀ ਆਵਾਜ਼ ਉਠਾਈ ਸੀ ਪਾਰਲੀਮੈਂਟ ਦੇ ਵਿੱਚ ਵੀ ਭਾਈ ਇਹ ਜਿਹੜਾ ਘੱਗਰ ਦਾ ਪੱਕਾ ਹੱਲ ਹੋਣਾ ਚਾਹੀਦਾ। ਹਾਂਜੀ। ਤੇ ਉਹ ਹੋ ਸਕਦਾ ਉਹਨਾਂ ਦੀ ਸਿੱਟੀ ਆ ਵੀ ਉਹ ਸੰਗਰੂਰ ਜ਼ਿਲ੍ਹਾ ਉਹਨਾਂ ਨੇ ਕੰਮ ਸ਼ੁਰੂ ਕਰ ਦਿੱਤਾ, ਉਹਨਾਂ ਨੂੰ ਥੋੜ੍ਹਾ ਏਰੀਆ ਲੱਗਿਆ, ਜੇ ਲਾ ਲਓ। ਹਾਂਜੀ। ਪਟਿਆਲਾ ਜ਼ਿਲ੍ਹਾ ਜ਼ਿਆਦਾ ਏਰੀਆ ਹੋਣ ਕਰਕੇ ਹਜੇ ਨਹੀਂ ਹੋਇਆ। ਹਾਂਜੀ। ਸੰਗਰੂਰ ਏਰੀਆ ਥੋੜ੍ਹਾ ਜਿਹਾ ਲੱਗਦਾ ਸੀ, ਉਹਨਾਂ ਨੇ ਥੋੜ੍ਹੇ ਜਿਹੇ ਏਰੀਆ ਦੇ ਕੰਮ ਸ਼ੁਰੂ ਕਰਤਾ।
ਹਾਂਜੀ, ਹਾਂਜੀ।
ਆਸ ਆ ਵੀ ਸ਼ਾਇਦ ਇਹ ਵੀ ਏਰੀਆ ਦੀ ਸੁਣਵਾਈ ਪਹਿਲਾਂ ਨਹੀਂ ਹੋਈ ਤਾਂ ਹੁਣ ਹੋ ਜੇ।
ਹਾਂਜੀ, ਹਾਂਜੀ, ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ। ਹਾਂਜੀ, ਤੁਸੀਂ ਹੁਣ ਦੇਖ ਸਕਦੇ ਹੋ ਕਿ ਜਿਹੜਾ ਘੱਗਰ ਦਾ ਪਾਣੀ ਹੈ, ਹਰਿਆਣਾ ਸਾਈਡ ਨੂੰ ਪੰਜਾਬ ਦਾ ਪਿੰਡ ਪੈਂਦਾ ਹੈ ਰਾਮਪੁਰ ਪੜਤਾ। ਘੱਗਰ ਉੱਥੋਂ ਉਛਲ ਕੇ, ਓਵਰ ਹੋ ਕੇ, ਓਵਰਫਲੋ ਹੋ ਕੇ ਇਹਨਾਂ ਜ਼ਮੀਨਾਂ ਦੇ ਵਿੱਚ, ਫਸਲਾਂ ਦੇ ਵਿੱਚ, ਇਹ ਫਸਲਾਂ ਤਕੜੀਆਂ ਨੇ, ਇਸ ਟਾਈਮ ਪਾਣੀ ਨਹੀਂ ਦਿਖਦਾ। ਤੇ ਤੁਸੀਂ ਇੱਥੇ ਵੇਖ ਸਕਦੇ ਹੋ ਕਿ ਜਿਹੜਾ ਇਹ ਪਾਣੀ ਖੜ੍ਹਾ ਹੈ ਪਿੱਛੋਂ, ਜਿਹੜਾ ਘੱਗਰ ਦਾ ਪਾਣੀ ਹੈ, ਤੁਹਾਨੂੰ ਸਾਫ਼ ਦਿਖਾਈ ਦੇ ਰਿਹਾ ਹੈ, ਜਿਸ ਦਾ ਕਲਰ ਵੀ ਹੈ ਜਿਹੜਾ ਆਈਵਰੀ ਹੈਗਾ ਕਲਰ, ਕਰੀਮ ਕਲਰ ਪਾਣੀ ਹੈਗਾ। ਤੇ ਇਹ ਪਾਣੀ ਤੁਹਾਨੂੰ ਦੇਖ ਸਕਦੇ ਹੋ ਤੁਸੀਂ, ਜਿਹੜਾ ਘੱਗਰ ਦਾ ਪਾਣੀ ਹੈ, ਘੱਗਰ ਦੇ ਬੰਨ੍ਹ ਦੇ ਉੱਤੋਂ ਦੀ ਹੋ ਕੇ ਜਿਹੜਾ ਫਸਲਾਂ ਦੇ ਵਿੱਚ ਦਾਖਲ ਹੋ ਚੁੱਕਿਆ ਹੈ। ਤੇ ਇਹ ਜੇਕਰ ਪਾਣੀ ਹੋਰ ਜ਼ਿਆਦਾ ਚੜ੍ਹਦਾ ਹੈ ਤਾਂ ਇਸ ਸੜਕ ਤੋਂ ਸਿਰਫ ਪਾਣੀ ਹੈ ਜਿਹੜਾ 5, 6, 6-7 ਇੰਚ ਕਹਿ ਸਕਦੇ ਹਾਂ ਅਸੀਂ, ਨੀਵਾਂ ਰਹਿ ਗਿਆ ਘੱਗਰ ਦਾ ਪਾਣੀ। ਤਾਂ ਘੱਗਰ ਦਾ ਪਾਣੀ ਹੈ ਜਿਹੜਾ ਇਸ ਰਾਮਪੁਰ ਪੜਤੇ ਦੀ ਸੜਕ ਨੂੰ ਕ੍ਰਾਸ ਕਰਕੇ ਇਸ ਸਾਈਡ ਤੁਸੀਂ ਜਿਹੜਾ ਦੇਖ ਰਹੇ ਹੋ, ਇਹ ਘੱਗਰ ਸਾਹਮਣੇ ਘੱਗਰ ਹੀ ਹੈ। ਤਾਂ ਇਹ ਵਾਪਸ ਇੱਥੋਂ ਦੀ ਹੁੰਦਾ ਹੋਇਆ ਇਸ ਸਾਈਡ ਘੱਗਰ ਨੂੰ ਬਾਹਰੋਂ ਵੀ ਧੱਕਾ ਮਾਰੂਗਾ ਤੇ ਇਸ ਸਾਈਡ ਦਾ ਬੰਨ੍ਹ ਹੈ ਜਿਹੜਾ ਉਹ ਵੀ ਟੁੱਟ ਸਕਦਾ ਹੈ। ਤੇ ਜੇਕਰ ਗੱਲ ਕਰੀਏ ਜੀ, ਹਾਂਜੀ, ਤੇ ਇੱਥੋਂ ਤੁਸੀਂ ਦੇਖ ਸਕਦੇ ਹੋ, ਜਿਹੜਾ ਪਾਣੀ ਹੈ, ਜਿਹੜਾ ਲੈਵਲ ਹੈ ਪਾਣੀ ਦਾ ਇਸ ਟਾਈਮ ਜਿਹੜਾ ਸੜਕ ਤੋਂ
ਹਾਂ, ਜਾਂਦੇ ਆ, ਉੱਧਰ ਹੀ ਜਾਂਦੇ ਆ।
ਸੜਕ ਤੋਂ ਸਿਰਫ 5 ਇੰਚ ਜਿਹੜਾ ਪਾਣੀ ਨੀਵਾਂ ਹੈਗਾ। ਤੇ ਜੇਕਰ ਹੋਰ ਘੱਗਰ ਦਾ ਪੱਧਰ ਹੈ ਜਿਹੜਾ 5 ਇੰਚ ਉੱਚਾ ਹੁੰਦਾ ਤਾਂ ਇਸ ਸੜਕ ਨੂੰ ਕ੍ਰਾਸ ਕਰਕੇ, ਸੜਕ ਪਹਿਲਾਂ ਵੀ 23 ਦੀ ਟੁੱਟੀ ਹੋਈ ਹੈ ਤੇ ਜਿਹੜੀ ਬਚੀ ਹੋਈ ਹੈ ਇਹ ਵੀ ਟੁੱਟ ਜੂਗੀ ਜਦੋਂ ਕ੍ਰਾਸ ਕਰੇਗਾ। ਫਸਲਾਂ ਨੇ ਜਿਹੜੀਆਂ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਨਿਸਰਨ ਲੱਗ ਰਹੀਆਂ ਨੇ ਤੇ ਇਹ ਫਸਲਾਂ ਪੂਰੀਆਂ ਬਰਬਾਦ ਹੋ ਜਾਣਗੀਆਂ। ਤੇ ਸੈਂਕੜੇ ਏਕੜ ਨਹੀਂ, ਹਜ਼ਾਰਾਂ ਏਕੜ ਅਸੀਂ ਕਹਿ ਸਕਦੇ ਹਾਂ ਜੇਕਰ ਘੱਗਰ ਦਾ ਬੰਨ੍ਹ ਟੁੱਟ।